ਬਾਈ ਸਾਡਾ ਬਹੁਤ ਦੇਰ ਤੋਂ ਮੇਰਾ ਇਹਦੇ ਨਾਲ ਘੱਟ ਤੋਂ ਘੱਟ ਵੀ 35 ਸਾਲ ਦਾ ਲਿਹਾਜ਼ ਹੈ, 35 ਸਾਲ ਦਾ ਬਾਈ ਬੰਤ ਸਿੱਧੂ ਨਾਲ। ਅੱਜ ਇਹ ਸੁਭਾਗ ਹੈ ਵੀ ਇਸ ਫੰਕਸ਼ਨ ਦੇ ਵਿੱਚ ਤੁਹਾਡਾ ਆਪਣਾ ਵੀਰ ਛੋਟਾ ਬੰਤ ਸਿੱਧੂ, ਉਹਨਾਂ ਨੇ ਮਾਣ ਕੀਤਾ, 100 ਰੁਪਇਆ ਦਿੱਤਾ। ਮੈਂ ਵੀ ਇਹਨੂੰ ਆਪਦਾ ਛੋਟਾ ਭਾਈ ਮੰਨਦਾ। ਤੇ ਲਓ, ਆਹ ਸਾਡੇ ਕਮਲ ਸਾਹਿਬ ਨੇ ਗੱਲ ਬੋਤਲ ਦੀ ਕੀਤੀ ਤੇ ਬੋਤਲ ਦੀ ਗੱਲ ਚੱਲਣ ਲੱਗੀ ਹੈ, ਜ਼ਰਾ ਗੌਰ ਕਰਿਆ ਜੇ। ਆਹ ਸ਼ੇਰ ਸੁਣੋ। ਸਾਰਿਆਂ ਤੋਂ ਵਧੀਆ ਗੱਲ ਇਹ ਹੈ ਵੀ ਜਿਵੇਂ ਪੈਟਰੋਲ ਪੈਂਦਾ ਨਾ, ਚਾਹ ਬੜੀ ਸਵਾਦ ਹੈ। ਇਸ ਕਰਕੇ ਤੁਸੀਂ 2 ਮਿੰਟ ਪੀਓ, ਮੈਂ ਜ਼ਰਾ ਸ਼ੇਰ ਕਰਨ ਲੱਗਿਆ।
ਹਾਂਜੀ। ਆਮ ਅਸੀਂ ਵਿਆਹਾਂ ਤੇ ਜਾਈਦਾ, ਉੱਥੇ ਲੱਸੀ ਤੇ ਪਾਣੀ ਦਾ ਘੋਲਿਆ ਹੁੰਦਾ।
ਦਾਰੂ ਦੀ ਗੱਲ ਹੈ।
ਅੱਜ ਗਾਂ ਰੜਕੀ ਚਾਹ।
ਦਾਰੂ ਪੀਣ ਦਾ ਸਲੀਕਾ ਆਪਣਾ ਆਪਣਾ ਦੋਸਤ। ਕਈ ਤਾਂ ਪੀਂਦੇ ਨੇ ਗਲਿਆਂ ਰਾਹੀਂ।
ਹਾਂਜੀ।
ਚੰਗੇ ਡਾਰਕ ਡਾਰਕ ਜਿਹੇ ਅੱਠ ਨੌ ਪੈਗ ਲਾ ਕੇ ਉਦੋਂ ਬਾਅਦ ਉੱਥੇ ਹੀ ਲਿਟ ਜਾਣਾ।
ਆਹਾ।
ਕਈ ਪਿਆਰ ਮੁਹੱਬਤ ਨਾਲ ਯਾਰਾਂ ਦੀਆਂ ਨਜ਼ਰਾਂ ਚੋਂ ਪੀਂਦੇ, ਉਹਨਾਂ ਦੀ ਗੱਲ ਕਰਨ ਲੱਗਿਆ। ਜ਼ਰਾ ਮੇਰਾ ਆਪਣਾ ਪਰਸਨਲ ਲਿਖਿਆ ਸ਼ੇਰ ਗੌਰ ਕਰਿਆ ਜੀ। ਰੋਗ ਇਸ਼ਕ ਦੀ ਕੌਣ ਦਵਾ ਦੇਵੇ, ਤੇ ਦੱਸੋ ਕਿਹੜੇ ਹਕੀਮ ਕੋਲ ਜਾਈਦਾ ਏ? ਵਾਲਾ ਥੱਕਾ ਸੋਹਣਾ ਬੋਲਦਾ ਨਹੀਂ, ਤੇ ਦੱਸੋ ਕਿਸ ਤਰ੍ਹਾਂ ਹੋਰ ਬੁਲਾਈਦਾ ਏ? ਜਦੋਂ ਕੋਈ ਸਹਾਰਾ ਨਾ ਰਹੇ ਕਿਧਰੇ, ਉਦੋਂ ਸਿੱਧਾ ਹੀ ਠੇਕੇ ਤੇ ਆਈਦਾ ਏ। ਉਹ ਮੈਨੂੰ ਇਸ ਵਿੱਚੋਂ ਦਿਸੇ ਯਾਰ ਰਮਲਾ, ਪੈਗ ਤਾਈਂ ਨਿਤ ਆਥਣੇ ਲਾਈਦਾ। ਲਓ, ਬੜਾ ਹੀ ਪਿਆਰਾ ਗੀਤ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ ਆਂ ਨੌਜਵਾਨਾਂ ਦੀ। ਇਹ ਭੰਗੜਾ ਬੀਟ ਦਾ ਗੀਤ ਰੀਝ ਦਾ, ਸੁਣੋ ਜ਼ਰਾ ਗੱਲ।
ਆ ਲੰਗੜ ਬੋਤਲ ਨੀ ਮਾਰਦੀ ਲਾਲ ਪਰੀ ਲਿਸ਼ਕਾਰੇ, ਆ ਚੱਕ ਫੜ ਬੋਤਲ ਨੀ ਮਾਰਦੀ ਲਾਲ ਪਰੀ ਲਿਸ਼ਕਾਰੇ। ਉਹ ਯਾਰਾਂ ਦੀ ਬੋਤਲ ਦਾ ਮੂੰਹ ਨਾ ਡੱਟ ਪੱਟੀ ਮੁਟਿਆਰੇ, ਉਹ ਯਾਰਾਂ ਦੀ ਬੋਤਲ ਦਾ ਨੀ ਮੂੰਹ ਨਾ ਡੱਟ ਪੱਟੀ ਮੁਟਿਆਰੇ।
ਨਾ ਹੈਂਕੜ ਚੱਲਦਾ ਵੇ, ਦੰਦੀਆਂ ਪੀਂਦਾ ਏ ਪਿੰਡ ਸਾਰਾ। ਨਾ ਹੈਂਕੜ ਚੱਲਦਾ ਵੇ, ਦੰਦੀਆਂ ਪੀਂਦਾ ਏ ਪਿੰਡ ਸਾਰਾ। ਚੰਦ ਵਾਂਗੂ ਛਿਪ ਜਾਏਗਾ ਤੂਤ ਦੀ ਲਗਰ ਪਤਲਿਆ ਯਾਰਾ। ਚੰਦ ਵਾਂਗੂ ਛਿਪ ਜਾਏਗਾ ਤੂਤ ਦੀ ਲਗਰ ਪਤਲਿਆ ਯਾਰਾ।
ਮੋਢੇ ਤੇ ਰੱਖਦਾ ਨੀ, ਨੀ ਮੋਢੇ ਤੇ ਰੱਖਦਾ ਨੀ, ਮੋਢੇ ਤੇ ਰੱਖਦਾ ਨੀ, ਕਾਲੀ ਡਾਂਗ ਚ ਭੁੱਕੇ ਜੜ ਕੇ ਵੇਖਣਾ। ਮੋਢੇ ਤੇ ਰੱਖਦਾ ਨੀ, ਉਹ ਕਾਲੀ ਡਾਂਗ ਚ ਭੁੱਕੇ ਜੜ ਕੇ ਵੇਖਣਾ ਲੜ ਕੇ। ਰੱਖੇ ਡੱਬ ਵਿੱਚ ਚੋਰੀ ਦਾ, ਰੱਖੇ ਡੱਬ ਵਿੱਚ ਚੋਰੀ ਦਾ ਨੀ ਪਿਸਤੌਲ ਸਦਾ ਹੀ ਭਰ ਕੇ ਜਵਾਨਾ ਡਰ ਕੇ।
ਕੁਝ ਨਾ ਹੋ ਜਾਵੇ ਕਿਤੇ ਨਾ ਤੂੰ ਕੋਈ ਕਰ ਲਈ ਕਾਰਾ। ਤੈਨੂੰ ਕੁਝ ਨਾ ਹੋ ਜਾਵੇ ਕਿਤੇ ਨਾ ਤੂੰ ਕੋਈ ਕਰ ਲਈ ਕਾਰਾ। ਚੰਦ ਵਾਂਗੂ ਛਿਪ ਜਾਏਗਾ ਤੂਤ ਦੀ ਲਗਰ ਪਤਲਿਆ ਯਾਰਾ। ਚੰਦ ਵਾਂਗੂ ਛਿਪ ਜਾਏਗਾ ਤੂਤ ਦੀ ਲਗਰ ਪਤਲਿਆ ਯਾਰਾ। ਪੂਰੀ ਬੋਤਲ ਪੀ ਕੇ ਚੋਬਰਾ ਜਦ ਨਸ਼ੇ ਵਿੱਚ ਖਿੜਦਾ, ਕਾਲਜਾ ਛਿੜਦਾ। ਡੱਕਿਆ ਹੋਇਆ ਦਾਰੂ ਦਾ ਗਲੀ ਵਿੱਚ ਬੱਕਰੇ ਬੁਲਾਉਂਦਾ ਫਿਰਦਾ, ਕਾਲਜਾ ਘਿਰਦਾ। ਡੱਕਿਆ ਹੋਇਆ ਦਾਰੂ ਦਾ ਗਲੀ ਵਿੱਚ ਬੱਕਰੇ ਬੁਲਾਉਂਦਾ ਫਿਰਦਾ, ਕਾਲਜਾ ਘਿਰਦਾ।
ਸਿਰ ਦਿੱਤਿਆਂ ਬਾਝੋਂ ਨਾਰੀ, ਉਹ ਸਿਰ ਦਿੱਤਿਆਂ ਬਾਝੋਂ ਨਾ ਹੀਰੀਏ ਮਿਲਦੇ ਮਿੱਤਰ ਪਿਆਰੇ। ਉਹ ਯਾਰਾਂ ਦੀ ਬੋਤਲ ਦਾ ਨੀ ਮੂੰਹ ਨਾ ਡੱਟ ਪੱਟੀ ਮੁਟਿਆਰੇ, ਉਹ ਯਾਰਾਂ ਦੀ ਬੋਤਲ ਦਾ ਮੂੰਹ ਨਾ ਡੱਟ ਪੱਟੀ ਮੁਟਿਆਰੇ।
ਲਾਲ ਪਰੀ ਦਾ ਪੈਗ ਭਰ ਕੇ, ਲਾਲ ਪਰੀ ਦਾ ਪੈਗ ਭਰ ਕੇ, ਨੀ ਚੱਲ ਯਾਰ ਉਂਗਲ ਵਿੱਚ ਪੈ ਜੇ ਨਸ਼ਾ ਪੀ ਲੈ। ਲਾਲ ਪਰੀ ਦਾ ਪੈਗ ਭਰ ਕੇ, ਉਹ ਚੱਲ ਯਾਰ ਉਂਗਲ ਵਿੱਚ ਪੈ ਜੇ ਨਸ਼ਾ ਪੀ ਲੈ। ਫਿਰ ਕਿਹਨੂੰ ਹੋਸ਼ ਰਵੇ, ਫੇਰ ਕਿਹਨੂੰ ਹੋਸ਼ ਰਵੇ, ਠੰਡਾ ਹੈ ਤਾਂ ਪੁਆੜਾ ਪੈ ਜੇ ਭਾਵੇਂ ਸਿਰ ਤੇ।
ਮੈਂ ਥਰ ਥਰ ਕੰਬ ਜਾਂਦੀ ਤੇਰਾ ਸੁਣ ਕੇ ਵੇ ਲਲਕਾਰਾ, ਮੈਂ ਥਰ ਥਰ ਕੰਬ ਜਾਂਦੀ ਤੇਰਾ ਸੁਣ ਕੇ ਵੇ ਲਲਕਾਰਾ। ਚੰਦ ਵਾਂਗੂ ਛਿਪ ਜਾਏਗਾ ਤੂੰ ਕਦੇ ਨਗਰ ਬਦਲਿਆ ਯਾਰਾ, ਚੰਦ ਵਾਂਗੂ ਛਿਪ ਜਾਏਗਾ ਤੂੰ ਕਦੇ ਨਗਰ ਬਦਲਿਆ ਯਾਰਾ। ਉਹਨਾਂ ਰਾਂਝੇ ਦੇਸੀ ਘਿਓ ਦੀ ਪੂਰੀ ਨੂੰ ਮੂੰਹ ਲਾਉਂਦੇ ਸ਼ਰਾਬ ਉਡਾਉਂਦੇ, ਪੂਰੀ ਬੋਤਲ ਮੂੰਹ ਨੂੰ ਲਾ ਕੇ ਇੱਕੋ ਵਾਰ।
ਸਮਝਾ ਲੈ, ਉਹ ਕੋਈ ਮੂਹਰੇ ਖੜਦਾ ਨਹੀਂ, ਨੀ ਕੋਈ ਮੂਹਰੇ ਖੜਦਾ ਨਹੀਂ, ਕੋਈ ਅੱਗੇ ਖੜਦਾ ਨਹੀਂ। ਸੁਣ ਕੇ ਯਾਰ ਤੇਰੇ ਦੀਆਂ ਬੜਕਾਂ ਬਦਲ ਜਿਉਂ। ਕੋਈ ਮੂਹਰੇ ਖੜਦਾ ਨਹੀਂ, ਸੁਣ ਕੇ ਯਾਰ ਤੇਰੇ ਦੀਆਂ ਬੜਕਾਂ ਬਦਲ ਜਿਉਂ ਗੜਕਾਂ। ਤੱਕ ਫਿਕਰੀਆਂ ਸ਼ੀ ਨੂੰ, ਇਹ ਫਿਕਰੀਆਂ ਸ਼ੀ ਨੂੰ, ਵੈਲੀ ਬੇੜੀਆਂ ਕਰਦੇ ਸੜਕਾਂ ਕੱਢ ਦੂ ਲੜਕਾਂ। ਤੱਕ ਫਿਕਰੀਆਂ ਸ਼ੀ ਨੂੰ, ਵੈਲੀ ਬੇੜੀਆਂ ਕਰਦੇ ਸੜਕਾਂ ਕੱਢ ਦੂ ਲੜਕਾਂ।
ਇਹ ਹੱਥ ਜੁੜ ਕੇ ਅੜਪਾਂ ਨਾ, ਤੇਰਾ ਕੋਈ ਕਰ ਦੂੰ ਪਾਰ ਉਤਾਰਾ। ਇਹ ਹੱਥ ਜੁੜ ਕੇ ਅੜਪਾਂ ਨਾ, ਤੇਰਾ ਕੋਈ ਕਰ ਦੂੰ ਪਾਰ ਉਤਾਰਾ। ਚੰਦ ਵਾਂਗੂ ਛਿਪ ਜਾਏਗਾ ਤੂੰ ਕਦੇ ਨਗਰ ਬਦਲਿਆ ਯਾਰਾ, ਚੰਦ ਵਾਂਗੂ ਛਿਪ ਜਾਏਗਾ ਤੂੰ ਕਦੇ ਨਗਰ ਬਦਲਿਆ ਯਾਰਾ। ਆ ਕੇ ਖੜਦਾ ਮੋੜਾਂ ਤੇ ਬਿੱਲੂ ਲੈ ਮੁੰਡਿਆਂ ਦੀ ਢਾਣੀ ਗਲਤ ਕਹਾਣੀ, ਸਿੰਘ ਫੜ ਕੇ ਬੁੱਢੀਆਂ ਦੇ ਫਿਰ ਕੋਈ ਤਰੋੜੇ ਵੇ ਖਾਣੀ ਝੂਠ ਨਾ ਜਾਣੀ। ਸਿੰਘ ਫੜ ਕੇ ਬੁੱਢੀਆਂ ਦੇ ਫਿਰ ਕੋਈ ਤਰੋੜੇ ਵੇ ਖਾਣੀ ਝੂਠ ਨਾ ਜਾਣੀ।
ਪਾਸੇ ਖੜ ਕੇ ਵੇਖ ਲਵੀਂ, ਉੱਥੇ ਖੜ ਕੇ ਵੇਖ ਲਵੀਂ, ਪਾਸੇ ਖੜ ਕੇ ਵੇਖ ਲਵੀਂ, ਉਹ ਪਾਸੇ ਖੜ ਕੇ ਵੇਖ ਲਵੀਂ, ਨੀ ਜੱਟ ਪਾਉਂਦਾ ਕਿਵੇਂ ਖਲਾਰਾ। ਯਾਰਾਂ ਦੀ ਬੋਤਲ ਦਾ ਜੱਟ ਪਗੜੀ ਮੁਟਿਆਰੇ, ਆ ਯਾਰਾਂ ਦੀ ਬੋਤਲ ਦਾ ਮੈਂ ਜੱਟ ਪਗੜੀ ਮੁਟਿਆਰੇ।
ਚੰਦ ਵਾਂਗੂ ਛਿਪ ਜਾਏਗਾ, ਤੂੰ ਤਦੇ ਨਗਰ ਬਦਲਿਆ ਯਾਰਾ। ਚੰਦ ਵਾਂਗੂ ਛਿਪ ਜਾਏਗਾ, ਤੂੰ ਤਦੇ ਨਗਰ ਬਦਲਿਆ ਯਾਰਾ।
ਲਾਲ ਬੱਕਰੀ ਮੁੰਡਿਆਂ ਦੇ।